ਬਾਕੀ ਅਡਰ ਦੀ ਕੁਆਲਿਟੀ ਬਹੁਤ ਜ਼ਬਰਦਸਤ ਆ ਗਈ, ਬੰਦ ਹਵਾਨੇ ਦੇ ਵਿੱਚ ਹੈ ਤੇ ਥਣਾਂ ਦਾ ਸਾਈਜ਼ ਵੀ ਬਹੁਤ ਵਧੀਆ, ਥਣਾਂ ਦੇ ਵਿੱਚ ਸਪੇਸ ਉਹ ਵੀ ਬਹੁਤ ਚੰਗੀ ਹੈਗੀ। ਤੇ ਠੀਕ ਹੈ।
ਮੱਝ ਆ ਜੀ। ਠੰਡੀ ਸੀਲ ਆ।
ਕਿੰਨਾ ਦੁੱਧ ਦਿੱਤਾ?
11-12 ਕਿਲੋ ਦਿੱਤਾ ਜੀ ਪਿਛਲੇ ਸੂਏ।
ਪਿਛਲੇ ਸੂਏ ਦਿੱਤਾ ਹੈ ਨਾ?
ਹਾਂਜੀ।
ਠੀਕ ਆ, ਦੁੱਧ ਊਂ ਵਧੀਆ ਦੇ ਗਈ ਲੰਮਾ ਸਮਾਂ?
ਹਾਂਜੀ ਹਾਂਜੀ, 6 ਮਹੀਨੇ ਦਿੱਤਾ ਜੀ, ਸਵਾ
6 ਮਹੀਨੇ ਦਿੱਤਾ ਹੈ। ਠੀਕ ਹੈ। ਤੇ ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਆ ਪਿੰਡ ਗੌਂਸਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਨੂੰ ਬਠਿੰਡਾ ਪੈ ਜਾਂਦਾ, ਤੇ ਇਸ ਪਿੰਡ ਨੂੰ ਗੁੱਜਰਾਂ ਵਾਲਾ ਵੀ ਕਹਿ ਦਿੰਦੇ ਆ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਤੀਜਾ ਸੂਆ ਇਸ ਵਾਰ ਸੂਣਾ, 2-4 ਦਿਨ ਇਹਦੇ ਦਿਨ ਪੂਰੇ ਹੋਣ ਦੇ ਪਏ ਹੈਗੇ। ਵਧੀਆ ਦੁੱਧ ਦਿੱਤਾ ਵਾ ਦੂਜੇ ਸੂਏ ਦੇ ਵਿੱਚ ਤੇ ਬਾਕੀ ਸਾਫ ਸੁਥਰੀ ਆ, ਸਿੰਗਾਂ ਦੀ ਕੁੰਡੀ ਆ, ਬਾਡੀ ਬਣਤਰ ਦੀ ਬਹੁਤ ਚੰਗੀ ਹੈਗੀ, ਚੰਗੀ ਸੰਭੀ ਪਲੀ ਆ, ਥਣ ਲੇਵੇ ਦੀ ਪੂਰੀ ਸਾਫ ਆ ਗਈ। ਥੋੜਾ ਜਿਹਾ ਓਪਰਾ ਕਰਕੇ ਸਾਥੋਂ ਡਰਦੀ ਆ ਤੇ ਵੈਸੇ ਠੰਡੀ ਸੀਲ ਹੈਗੀ, ਸਾਰੇ ਪੱਖਾਂ ਤੋਂ ਚੰਗੀ ਆ, ਸਾਫ ਸੁਥਰੀ ਆ। ਤੇ ਬਾਕੀ ਜੋ ਡਿਟੇਲ ਹੋਊਗੀ ਉਹ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਰੇਟ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤੇ ਜੇ ਨਾ ਡਰੀ ਤਾਂ। ਤੇ ਆਜੋ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਨੇ ਆ। ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਆਪਣਾ ਨਾਂ ਦੱਸ ਦਿਓ ਜੀ।
ਸਰਦਾਰ ਕਾਬਲ ਸਿੰਘ।
ਹਾਂਜੀ।
ਸੁਖਦੇਵ ਸਿੰਘ, ਗੌਂਸਪੁਰਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ। ਜਿਹੜੀ ਆਪਾਂ ਇਹ ਮੱਝ ਵੇਚਣ ਲੱਗੇ ਆ, ਆਪਣੇ ਘਰ ਦੀ ਕੋਈ ਆ ਇਹ?
ਹਾਂਜੀ, ਇਹ ਘਰ ਦੀ ਮੱਝ ਆ ਜੀ।
ਠੀਕ ਆ, ਕਿਹੜਾ ਸੂਆ ਸੂਣਾ ਨੇ?
ਤੀਜੇ ਸੂਏ ਸੂਣਾ ਜੀ।
ਤੀਜੇ ਸੂਏ ਸੂਣਾ। ਕਿੰਨੇ ਕੁ ਦਿਨ ਕੱਢਦੀ ਹੈਗੀ?
ਬਸ 2-4 ਦਿਨ ਹੀ ਲਊਗੀ ਜੀ।
ਠੀਕ ਆ, 2-4 ਦਿਨ ਹੀ ਲਊਗੀ।
ਹਾਂਜੀ।
ਆਪਣੇ ਕੋਲੇ ਹੀ ਸੀ ਜਾਣੀ ਪਹਿਲਾਂ ਵਾਲੇ ਸੂਇਆਂ ਦੇ ਵਿੱਚ ਵੀ, ਹੈ ਨਾ?
ਘਰ ਦੀ ਮੱਝ ਆ ਜੀ।
ਠੀਕ ਹੈ।
ਠੰਡੀ ਸੀਲ ਆ।
ਕਿੰਨਾ ਦੁੱਧ ਦਿੱਤਾ?
11-12 ਕਿਲੋ ਦਿੱਤਾ ਜੀ ਪਿਛਲੇ ਸੂਏ।
ਪਿਛਲੇ ਸੂਏ ਦਿੱਤਾ ਹੈ ਨਾ?
ਹਾਂਜੀ।
ਠੀਕ ਆ, ਦੁੱਧ ਊਂ ਵਧੀਆ ਦੇ ਗਈ ਲੰਮਾ ਸਮਾਂ?
ਹਾਂਜੀ ਹਾਂਜੀ, 6 ਮਹੀਨੇ ਦਿੱਤਾ ਜੀ, ਸਵਾ
6 ਮਹੀਨੇ ਦਿੱਤਾ ਹੈ। ਠੀਕ ਆ, ਤੇ ਕਿਵੇਂ ਰਹੀ ਆ ਚੋਣ ਚਾਣ ਚ?
ਬਹੁਤ ਵਧੀਆ ਮੱਝ ਆ ਜੀ, ਘਰੇਲੂ ਮੱਝ ਆ ਨਾ ਜੀ।
ਠੀਕ ਆ, ਸੀਲ ਰਹੀ ਹੈਗੀ।
ਹਾਂਜੀ ਹਾਂਜੀ।
ਠੀਕ ਆ, ਤੇ ਆਪਾਂ ਰੇਟ ਇਹਦਾ ਹੁਣ ਕਿੰਨਾ ਕਰਦੇ ਆ?
1,30,000 ਆ ਜੀ ਰੇਟ।
ਠੀਕ ਆ, 1,30,000 ਰੇਟ ਆ, ਬਾਕੀ ਮਾੜਾ ਮੋਟਾ ਹੋ ਜੂ ਮੌਕੇ ਤੇ, ਹਨਾ?
ਕਰ ਲਾਂਗੇ ਜੀ ਘੱਟ ਵੱਧ ਮਾੜਾ ਮੋਟਾ।
ਠੀਕ ਆ, ਤੇ ਇਸ ਵਾਰ ਦੁੱਧ ਦੀ ਕੀ ਉਮੀਦ ਹੈਗੀ?
ਇਸ ਵਾਰ 2 ਕਿਲੋ ਵਧਣ ਦੀ ਉਮੀਦ ਹੀ ਹੈ ਜੀ।
ਵੀ 13-14 ਤਾਂ ਦੇ ਦੂ, ਹਨਾ?
13-14 ਕਿਲੋ ਤਾਂ ਦੇਊਗੀ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਇਹਦਾ ਟੀਕਾ ਕੁਝ ਪਤਾ ਵੀ ਕਿਹੜਾ ਲੱਗਿਆ ਵਾ?
ਆਪਣੇ ਪਿੰਡ ਚੋਂ ਹੀ ਡਾਇਰੈਕਟ ਕ੍ਰਾਸ ਕਰਾਈ ਹੈ ਜੀ।
ਠੀਕ ਆ, ਪਿੰਡੋਂ ਹੀ।
ਦਾ, ਹਾਂਜੀ, ਬੱਚਾ ਸੀ ਉਹ।
ਠੀਕ ਹੈ, ਵੀ ਚੰਗਾ ਸੀਗਾ ਸਾਹਨ ਮਤਲਬ।
ਹਾਂਜੀ ਹਾਂਜੀ, ਪਿੰਡ ਵਧੀਆ ਰੱਖਿਆ ਵਾ ਜੀ ਉਹਨਾਂ ਦੇ ਘਰ।
ਠੀਕ ਆ, ਉਹਦੇ ਤੋਂ ਕ੍ਰਾਸ ਹੋਈ ਵੀ ਹੈਗੀ।
ਹਾਂਜੀ।
ਠੀਕ ਹੈ ਜੀ।
ਟਰੈਕਟਰ ਤੋਂ ਡਰਦੀ ਆ ਯਾਰ।
ਲਓ ਵੀ ਦੋਸਤੋ, ਡਿਟੇਲ ਤਕਰੀਬਨ ਆਪਾਂ ਸਾਰੀ ਲੈਤੀ, ਅੱਗੇ ਤਸੱਲੀ ਤੁਸੀਂ ਕਰਨੀ ਹੈ। ਤੋਰ ਕੇ ਦਿਖਾਉਂਦੇ ਆ ਤੁਹਾਨੂੰ, ਤੋਰ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਬਾਈਆਂ ਦਾ ਘਰ ਥੋੜਾ ਖੇਤਾਂ 'ਚ ਆ ਤੇ ਇੱਕ ਥੋੜਾ ਜਿਹਾ ਓਪਰੇ ਬੰਦੇ ਦਾ ਹੋ ਜਾਂਦਾ ਗਾ। ਵੈਸੇ ਮੱਝ ਸੀਲ ਆ, ਠੰਡੀ ਹੈਗੀ, ਬਾਡੀ ਬਣਤਰ ਦੀ ਬਹੁਤ ਚੰਗੀ ਆ। ਥੋੜੀ ਤੁਹਾਨੂੰ ਆਪਾਂ ਜ਼ੂਮ ਕਰਕੇ ਦਿਖਾ ਦਿੰਨੇ ਆ, ਨੇੜੇ ਨਹੀਂ ਜਾਂਦੇ, ਪਸ਼ੂ ਡਰ ਜਾਂਦਾ।
ਨਹੀਂ, ਤੁਸੀਂ ਤਾਂ ਜਾਓ ਨਾ ਭਾਵੇਂ।
ਮੋੜ ਲਾ। ਚੰਗੀ ਸੰਭੀ ਬਲੀ ਐ, ਸਿੰਗਾਂ ਦੀ ਕੁੰਡੀ ਐ ਤੇ ਢਾਂਚਾ ਬਹੁਤ ਚੰਗਾ ਇਹਦਾ, ਖੁੱਲੀ ਡੁੱਲੀ ਐ, ਪੂਰੀ ਨਰੋਈ ਹੈਗੀ। ਇੱਧਰ ਦੀ ਮੋੜ ਲਿਆ, ਮੋੜ ਆਈ ਮੋੜ ਲਿਆ ਜਾ। ਬਾਡੀ ਬਣਤਰ ਬਹੁਤ ਚੰਗੀ ਐ, ਚੰਗੀ ਸੰਭੀ ਬਲੀ ਐ। ਬਾਕੀ ਅਡਰ ਦੀ ਕੁਆਲਿਟੀ ਬਹੁਤ ਜ਼ਬਰਦਸਤ ਆ ਗਈ, ਬੰਦ ਹਵਾਨੇ ਦੇ ਵਿੱਚ ਐ ਤੇ ਥਣਾਂ ਦਾ ਸਾਈਜ਼ ਵੀ ਬਹੁਤ ਵਧੀਆ, ਥਣਾਂ ਦੇ ਵਿੱਚ ਸਪੇਸ ਉਹ ਵੀ ਬਹੁਤ ਚੰਗੀ ਹੈਗੀ। ਤੇ ਬੈਕ ਸਾਈਡ ਤੋਂ ਦੇਖ ਸਕਦੇ ਹੋ, ਕੁਆਲਿਟੀ ਬਹੁਤ ਚੰਗੀ ਆ ਅਡਰ ਦੀ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਚੌੜਾਈ ਬਹੁਤ ਆ ਪਿੱਠ ਪੁੜੇ ਦੀ। ਮੋੜ ਲਾ, ਬੰਦ। ਬਾਕੀ ਡਿਟੇਲ ਤੁਹਾਨੂੰ ਸਾਰੀ ਲੈਤੀ ਆ, ਅੱਗੇ ਤਸੱਲੀ ਤੁਸੀਂ ਕਰਨੀ ਆ।
ਉਹ ਤੇ ਨਹੀਂ, ਤੂੰ ਕਾਲ
ਆਪਦੀ ਪੂਰੀ ਫੁੱਲ ਤਸੱਲੀ ਕਰਕੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ। ਕੋਈ ਵਪਾਰ ਦਾ ਕੰਮ ਨਹੀਂ, ਆਮ ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਆ, ਇਦਾਂ ਹੀ ਪਸ਼ੂ ਰੱਖੇ ਹੋਏ ਆ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।